ਕੱਲ੍ਹ ਤੁਰਦੇ ਤੁਰਦੇ ਠੋਕਰ ਵੱਜੀ, ਹੱਥ ਮੇਰਾ ਕਿਸੇ ਗੈਰ ਨੇ ਫੜ ਲਿਆ। ਸਾਧ ਸੀ ਉਹ ਕਿਸੇ ਟਿੱਲੇ ਦਾ, ਇੱਕੋ ਵਾਰ 'ਚ ਮੇਰਾ ਮੱਥਾ ਪੜ੍ਹ ਲਿਆ। ਕਹਿੰਦਾ ਜਿੱਤ ਨਹੀਂ ਹੋਣਾ ਤੇਰੇ ਤੋਂ, ਜੋ ਬਾਜ਼ੀ ਇਸ਼ਕੇ ਦੀ ਹਾਰੀ ਬੈਠੈਂ। ਘਰਦਿਆਂ ਨਾਲ ਮਿਲਾ ਕੇ ਉਹਨੂੰ, ਗਲਤੀ ਕਰੀ ਤੂੰ ਭਾਰੀ ਬੈਠੈਂ। ਮੈਂ ਕਿਹਾ ਮੈਨੂੰ ਪਿੰਡ ਵਿੱਚ ਬਾਬਾ ਜਾਫੀ ਕਹਿੰਦੇ, ਪਰ ਹੱਥ ਫੜ ਕੇ ਉਹਦਾ ਰੋਕ ਨਾ ਹੋਇਆ। ਉਹਦੀ ਬੁੱਕਲ ਵਿੱਚ ਸਿਰ ਧਰ ਸੌਣ ਦਾ ਪੂਰਾ ਮੈਥੋਂ ਸ਼ੌਂਕ ਨਾ ਹੋਇਆ। ਕਹਿ ਕੇ ਗਈ ਸੀ ਬੇਬੇ ਨੂੰ, ਮੁੜ ਛੇਤੀ ਵਾਪਸ ਆਊਂਗੀ, ਮਹਿੰਦੀ ਆਲੇ ਹੱਥਾਂ ਨਾਲ ਕਹਿੰਦੀ ਮਿੱਠਾ ਆਪ ਖਵਾਊਂਗੀ। ਮੈਂ ਖੁਦ ਨੂੰ ਜੀ ਲੂੰ ਲਾਸ਼ ਬਣਾ ਕੇ, ਹੁਣ ਮੂਹਰੇ ਉਹਦੇ ਬਹੂੰਗਾ ਕਿਵੇਂ? ਖਾਬ ਦਿਖਾ ਕੇ ਤੋੜ ਗਈ ਸਾਰੇ, ਹੁਣ ਮਾਂ ਆਪਣੀ ਨੂੰ ਕਹੂੰਗਾ ਕਿਵੇਂ? ਆਹ ਮਾਂ ਆਪਣੀ ਨੂੰ ਕਹੂੰਗਾ ਕਿਵੇਂ?